ست ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਆਂ ਤੁਹਾਡਾ ਅੱਜ ਦੇ ਵਲੌਗ 'ਚ। ਇੱਕ ਟਰਾਲਾ ਲੱਦਿਆ ਗਿਆ ਤੇ ਲੋਡਰ ਖਿਲਾਰਦਾ ਤੇ ਇੱਕ ਵੀਰ ਇੱਧਰੋਂ ਲੰਘਿਆ ਸੀ ਤੇ ਉਹਦੀ ਨਜ਼ਰ ਤੋਂ ਵਾਸਤੇ ਆਪਾਂ ਲੱਗੇ ਆਂ ਉਹਦਾ ਬੁੱਤ ਬਣਾਉਣ।
ਪੁਰਾਣਾ ਰਿਵਾਜ ਆ।
ਇਹ ਰਿਵਾਜ ਪੁਰਾਣਾ ਏ, ਸਾਡਾ ਮਾਮਾ ਫੋਲੋ ਕਰਦਾ ਤੇ ਇਹ ਉਹਦਾ ਵੇ ਬੁੱਤ ਬਣਾਉਂਦਾ ਵਾ।
ਇਹ ਗਾਂਹ ਅਗਲੀ ਦੁਨੀਆ پیڑھی
ਤੇ ਇਹ ਹੁਣ ਰਿਵਾਜ ਤੇ ਇਹਨੂੰ ਛਿੱਤਰ ਲੱਗੇ ਫੇਰ ਨਾ। ਤੇ ਚੱਲ ਮਾਮਾ, ਪਾ ਕਾਰਵਾਈ ਅਗਲੀ।
ਇਹ ਅਗਲੀ ਪੀੜ੍ਹੀ ਨੂੰ ਦੱਸਣ ਡਏ ਆ ਕਿ
ਪਾ ਬਈ ਜੋ ਨੌਜਵਾਨਾਂ ਅਗਲੀ ਕਾਰਵਾਈ। ਇਹ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਮਾਰੀ ਨਾ ਜਾਵੇ। ਇਹ ਮੰਨ ਗਿਆ, ਛੇਤੀ ਮੰਨ ਗਿਆ।
من گیا۔
ਇਹਦਾ ਕੱਲ੍ਹ ਬੁੱਤ ਬਣਾਇਆ ਸੀ, ਇਹ ਨਹੀਂ ਕੰਜਰ ਮੰਨਿਆ, ਤੀਜੀ ਵਾਰ ਜਾ ਕੇ ਮੰਨਿਆ ਈ ਇਹ। ਤਿੰਨਾਂ ਨਾਲ ਮੰਨਿਆ ਜਾ ਕੇ। ਤੇ ਇਹ ਬੰਦਾ ਭਲਾ ਮਾਨਸ ਸੀ ਵਿਚਾਰਾ, ਤੇ ਤੁਸੀਂ ਐਵੇਂ ਬੁੱਤ ਬਣਾ ਤਾ ਇਹਦਾ ਲੱਗਦਾ। ਤੇ ਵਿਚਾਰਾ ਪਹਿਲੀ ਤੇ ਮੰਨ ਗਿਆ।
ਇਹਦਾ ਸਿਰੇ ਦਾ ਕੰਜਰ ਹੁੰਦਾ ਤਾਂ ਹੀ ਮੰਨ ਜਾਂਦਾ।
ਆਹੋ।
ਇਹ ਤੇ ਆਵੇ ਕੁੱਟਿਆ ਗਿਆ ਕੱਲ੍ਹ।
ਆਹੋ। ਮਾਮੇ ਨੇ ਲਾ ਤੀਆਂ ਤੇ ਤਿੰਨ ਤਿੰਨ ਲੈਣਾਂ ਹੋਰ। ਤੂੰ ਜਾ ਚਾਹ ਲੈ ਆ ਜਾ ਕੇ, ਇੱਥੇ ਖਲੋਤਾ ਵਾਂ।
ਮਾਮਾ ਜੀ ਚਾਹ ਦੀ ਬਹੁਤ ਡਿਮਾਂਡ ਕਰ ਰਹੇ ਆ।
ਮਾਮਾ ਚਾਹ ਚਾਹ ਈ ਕਰੀ ਜਾਣ ਡਿਆ ਵੀ ਹਾਏ ਚਾਹ, ਹਾਏ ਚਾਹ ਦੇ ਦਿਓ ਮੈਨੂੰ। ਤੇ ਚੋਬਰ ਚੱਲਿਆ ਵਾ ਲੈਣ ਚਾਹ ਤੇ ਓ ਮਾਈ ਗੌਡ, ਹੋ ਗਿਆ ਕੰਮ ਉਹੀ। ਮਾਮੇ ਨੂੰ ਕਿਹਾ ਸੀ ਵੀ ਇਹਨੇ ਔਖੀਆਂ ਲਾਉਣੀਆਂ ਤੇ ਮਾਮਾ ਨਹੀਂ ਟਲਦਾ। ਮਾਮਾ ਆਂਹਦਾ ਤਿੰਨ ਲਾਉਣੀਆਂ ਈ ਲਾਉਣੀਆਂ ਮੈਂ ਤੇ ਗੱਠਾਂ। ਮਾਮਾ ਆਂਹਦਾ ਮੈਂ ਪੰਗੇ ਲੈਣੇ ਈ ਲੈਣੇ ਆ। ਤੇ ਇੱਕ ਇੱਧਰ ਤਿਆਰ ਬਰ ਤਿਆਰ ਖਲੋਤਾ ਟਰਾਲਾ। ਇੱਧਰੋਂ ਮਾਲ ਚੁੱਕਿਆ ਗਿਆ ਆਪਣਾ ਸਾਰਾ, ਘੱਟ ਤੋਂ ਘੱਟ ਅੱਧਾ ਕਿੱਲਾ ਅਜੇ ਪਿਆ ਚੁੱਕਣ ਵਾਲਾ। ਇਹ ਆਪਾਂ ਘਰਿਆਲੇ ਪਲਾਂਟ ਦੇ ਵਿੱਚ ਖੜਦੇ ਪਏ ਆਂ ਇੱਥੋਂ ਚੁੱਕ ਕੇ। ਮੁੰਡੇ ਜ਼ੋਰਾਂ ਸ਼ੋਰਾਂ ਨਾਲ ਚਾਹ ਦੀ ਉਡੀਕ ਕਰਨ ਡਏ ਆ। ਸਾਬੇ ਨੂੰ ਚਾਹ ਲੈਣ ਘਲਾਇਆ ਤੇ ਇੱਥੇ ਕਰਦਾ ਏਂ। ਇਹ ਤੇ ਵੀ ਨਸ਼ਾ ਅਲਾਊਡ ਨਹੀਂ ਹੈਗਾ।
ਪਾਣੀ ਪੀ ਕੇ ਚੱਲਿਆ ਹੁਣ ਮੈਂ ਚਾਹ ਲੈਣ। ਇਹ ਰੱਸਾ ਫੜ, ਮਾਮੇ ਨੂੰ ਜੂੜ ਪਾਵਾਂਗੇ।
ਇਹ ਸਰਕਾਰੀ ਮੋਟਰਸਾਈਕਲ ਵਾ ਜੋ ਗੱਠਾਂ ਲਈ ਵਰਤਿਆ ਜਾ ਰਿਹਾ ਏ।
ਹੈ ਪਤਾ ਨਹੀਂ ਕਿਹਦਾ ਫਿਰ।
ਇਹ ਵਲੌਗਰ ਦਾ ਈ ਏ ਮੋਟਰਸਾਈਕਲ।
ਆ ਗਿਆ ਨਾ।
ਇਹ ਪ੍ਰੇਮ ਨਾਲ ਚਲਾਉਣਾ, ਪ੍ਰੇਮ ਨਾਲ। ਐਂ ਦੀ ਜਾਂ ਇੱਧਰ ਦੀ ਚੱਲ ਜਾ।
ਮੈਂ ਵੀ ਨਾਲ ਚੱਲਿਆ।
चलो, हम चाय लेने जा रहे हैं।
ਮਾਮਾ ਜੀ ਲੱਦ ਰਹੇ ਆ।
मामे को लादने के लिए इधर भेज दिया, छोड़ दिया हमने। ये देखो कितने बड़े बड़े tractor हैं। ये एक बड़ा tractor ये है। ये देखो मामा लाद रहा है।
ਲੋਡਿੰਗ ਕਰ।
लोडिंग कर रहा है। ये देखो कितनी गांठें खराब हो गई है गाइस। Oh my God, इसको एंड में आके डाबी लगानी पड़ेगी। डाबी मतलब कि जिसको डाबी आग बोलते हैं, जिससे आग निकलती है, इसको तीली लगाए हैं हम। अभी हम घर जा रहे हैं चाय लेने के लिए। ਮੁੰਡੇ ਚੈਨ ਸ਼ੈਨ होएंगे, चाय के साथ पिएंगे। और ये देखो सावा ड्राइवर, ये देखो कितनी अच्छी है इसकी लुक आ रही है बैक साइड से। ये गाइस पनीरी है खाबों की। ये उसका सीरी आ रहा है खाबों का। ये देखो कितना हैंडसम था।
ਫੌਜੀ ਸਾਹਿਬ ਵੀ ਬਾਹਰ ਆ
हाँ, वो सामने से फौज आ रही है अगले अगर लेकिन।
ਅੱਗੇ ਕੋਚ ਸਾਹਿਬ ਮੂਹਰੇ ਆ।
हैं?
ਕੋਚ ਸਾਹਿਬ ਮੂਹਰੇ ਹੋ ਰਹੇ ਆ।
ਹਾਂ।
ਫੌਜੀ।
ਇਹ ਹੁਣ ਤੁਹਾਨੂੰ ਪਨੀਰੀ ਦੇ ਦਰਸ਼ਨ ਕਰਾ ਰਹੇ ਹਾਂ।
ਜਿਹੜੀ ਵੱਡੇ ਵੱਡੇ ਕਹਿੰਦੇ ਗੁੱਛਿਆਂ ਦੇ ਵਿੱਚ ਬੀਜੀ ਹੋਈ ਆ, ਕਹਿੰਦੇ ਗੁੱਛਿਆਂ 'ਚ ਬੀਜੀ ਹੋਈ ਆ।
ਬਹੁਤ ਹੀ ਇਹ ਦੇਖੋ, ਬਹੁਤ ਹੀ ਸੰਘਣੀ ਪਨੀਰੀ ਆ।
ਗੁੱਛਿਆਂ 'ਚ।
ਜੇ ਕਿਸੇ ਵੀਰ ਨੇ ਖੜਨੀ ਹੋਵੇ, ਚਾਹਵਾਨ ਹੋਵੇ ਤੇ ਸੰਪਰਕ ਕਰ ਸਕਦਾ ਆਪਣੇ ਨਾਲ। 9190 ਦੇ ਨਾਲ ਲੱਗੇ ਨਾ 90 ਨੰਬਰ ਆ। ਹਾਂਜੀ।